ਸਰਬੰਸਦਾਨੀ ਪਿਤਾ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਜੇਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਅੱਜ 10 ਪੋਹ ਦਾ ਦਿਹਾੜਾ ਹੈ। ਆਓ ਇਸ ਬਾਰੇ ਜਾਣਦੇ ਹਾਂ। ਇਹ ਉਹ ਦਿਨ ਹੈ ਜਿੱਥੇ ਚਮਕੌਰ ਵਿਖੇ ਦੇਹਾਂ ਦਾ ਸੰਸਕਾਰ ਅਤੇ ਸ਼ਹਾਦਤ ਬੀਬੀ ਹਰਸ਼ਰਨ ਕੌਰ ਜੀ ਅਤੇ ਮਾਤਾ ਜੀ ਸਾਹਿਬਜ਼ਾਦਿਆਂ ਦਾ ਸਰਹੰਦ ਜਾਣਾ। ਪਹਿਲਾਂ ਬੀਬੀ ਹਰਸ਼ਰਨ ਕੌਰ ਜੀ ਬਾਰੇ, ਦੂਸਰਾ 10 ਪੋਹ ਨੂੰ ਮੋਰਿੰਡੇ ਕੋਤਵਾਲ ਤੋਂ ਸਰਹੰਦ ਲੈ ਕੇ ਜਾਣ ਬਾਰੇ ਅਤੇ ਤੀਸਰੇ ਪਾਸੇ ਗੁਰੂ ਸਾਹਿਬ ਜੀ ਬਾਰੇ ਗੱਲ ਕਰਾਂਗੇ। ਕਈਆਂ ਦੇ ਮਨ ਵਿੱਚ ਭੁਲੇਖਾ ਹੈ ਕਿ ਬੀਬੀ ਸ਼ਰਨ ਕੌਰ ਜੀ ਅਤੇ ਹਰਸ਼ਰਨ ਕੌਰ ਦੋਵੇਂ ਅਲੱਗ-ਅਲੱਗ ਨੇ, ਪਰ ਇਸ ਤਰ੍ਹਾਂ ਕੁਝ ਨਹੀਂ ਹੈ। ਸ਼ਰਨ ਕੌਰ ਜੀ ਦਾ ਪੂਰਾ ਨਾਮ ਹਰਸ਼ਰਨ ਕੌਰ ਜੀ ਹੈ। ਸਭ ਤੋਂ ਪਹਿਲਾਂ ਤਾਂ ਇੱਕ ਭੁਲੇਖਾ ਦੂਰ ਕਰ ਦਈਏ। ਇਤਿਹਾਸ ਦੇ ਵਿੱਚ ਬੀਬੀ ਸ਼ਰਨ ਕੌਰ ਦਾ ਨਾਮ ਬਹੁਤ ਉੱਚਾ ਹੈ। ਬੀਬੀ ਹਰਸ਼ਰਨ ਕੌਰ ਜੀ ਚਮਕੌਰ ਦੇ ਨੇੜੇ ਦੇ ਰਹਿਣ ਵਾਲੇ ਸਨ। ਬੀਬੀ ਹਰਸ਼ਰਨ ਕੌਰ ਜੀ ਨੂੰ ਇਸੇ ਕਰਕੇ ਪਤਾ ਸੀ ਕਿ ਇੱਥੇ ਘਮਸਾਨ ਦਾ ਯੁੱਧ ਹੋਇਆ ਹੈ। ਬੀਬੀ ਜੀ ਨੂੰ ਜਦੋਂ ਪਤਾ ਲੱਗਾ ਕਿ ਉੱਥੇ ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਅਤੇ ਵੱਡੇ ਗੁਰਪੁੱਤਰ ਤੇ ਹੋਰ ਵੀ ਅਨਿੰਨ ਸਿੱਖ ਸ਼ਹੀਦ ਹੋ ਗਏ ਹਨ, ਇਸ ਗੁਰੂ ਦੀ ਧੀ ਦੇ ਮਨ ਵਿੱਚ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਸੰਭਾਲਣ ਦਾ ਵਿਚਾਰ ਆਇਆ। ਜੰਗ ਦੀ ਸਮਾਪਤੀ ਤੋਂ ਬਾਅਦ ਥੱਕੇ ਹਾਰੇ ਮੁਗਲ ਸੈਨਾ ਆਪਣੇ ਤੰਬੂਆਂ ਵਿੱਚ ਆਰਾਮ ਕਰ ਰਹੇ ਸਨ। ਬੀਬੀ ਜੀ ਨੇ ਬੜੀ ਦਲੇਰੀ ਤੇ ਬਹਾਦਰੀ ਦਾ ਸਬੂਤ ਦਿੰਦਿਆਂ ਜੰਗ ਦੇ ਮੈਦਾਨ ਵਿੱਚ ਪਹੁੰਚੇ। ਇੱਥੇ ਆ ਕੇ ਦੇਹਾਂ ਨੂੰ ਇਕੱਠਿਆਂ ਕੀਤਾ ਅਤੇ ਜੋ ਵੀ ਵਸਤੂਆਂ ਸਨ ਸੰਸਕਾਰ ਦੇ ਲਈ, ਉਹ ਇਕੱਠੀਆਂ ਕੀਤੀਆਂ। ਸਭਨਾਂ ਨੂੰ ਇੱਕ ਜਗ੍ਹਾ ਰੱਖ ਕੇ ਅੰਗੀਠਾ ਸਜਾਇਆ ਅਤੇ ਸ਼ਹੀਦਾਂ ਦਾ ਬੜੇ ਅਦਬ ਨਾਲ ਸੰਸਕਾਰ ਕੀਤਾ ਗਿਆ।
ਬਾਪੂ ਦੀ ਦਲੇਰ ਧੀ ਤਲਵਾਰ ਮਿਆਨ ਵਿੱਚੋਂ ਬਾਹਰ ਖਿੱਚ ਕੇ ਚਿਖਾ ਦੀ ਰਾਖੀ ਕਰਦੀ ਰਹੀ। ਅੱਗ ਦੇ ਭਾਂਬੜ ਜਦੋਂ ਮੱਚਦੇ ਹਨ ਤੇ ਮੁਗਲ ਸੁਚੇਤ ਹੁੰਦੇ ਹਨ ਤੇ ਅੰਗੀਠੇ ਵਾਲੀ ਜਗ੍ਹਾ ਤੇ ਪਹੁੰਚਦੇ ਹਨ। ਸਿਪਾਹੀ ਪੁੱਛਦੇ ਹਨ, ਇਹ ਕੀ ਹੋ ਰਿਹਾ ਹੈ? ਤੇ ਧੀ ਨੇ ਬੜੀ ਦਲੇਰੀ ਨਾਲ ਆਖਿਆ ਕਿ ਮੈਂ ਆਪਣੇ ਭਰਾਵਾਂ ਦਾ ਸੰਸਕਾਰ ਕਰ ਰਹੀ ਹਾਂ, ਜ਼ਾਲਮੋ। ਇਹਨਾਂ ਜ਼ਾਲਮਾਂ ਨੇ ਬੀਬੀ ਹਰਸ਼ਰਨ ਕੌਰ ਜੀ ਨੂੰ ਘੇਰਾ ਪਾ ਲਿਆ। ਸਿੰਘਣੀ ਨੇ ਬੜੀ ਦਲੇਰੀ ਨਾਲ ਟਾਕਰਾ ਕੀਤਾ ਅਤੇ ਕੁਝ ਮੁਗਲ ਸਿਪਾਹੀ ਜ਼ਖਮੀ ਹੋਏ, ਕੁਝ ਮਾਰੇ ਗਏ। ਅਖੀਰ 'ਚ ਗੁਰੂ ਦੀ ਧੀ ਨੂੰ ਸਿਪਾਹੀਆਂ ਨੇ ਕਾਬੂ ਕਰਕੇ ਬਲਦੀ ਚਿਖਾ ਵਿੱਚ ਹੀ ਸੁੱਟ ਕੇ ਸ਼ਹੀਦ ਕਰ ਦਿੱਤਾ। ਧੰਨ ਗੁਰੂ ਦੀ ਧੀ, ਜਿਨ੍ਹਾਂ ਪਾਸੋਂ ਗੁਰੂ ਸਾਹਿਬ ਨੇ ਮਹਾਨ ਸੇਵਾ ਲਈ ਅਤੇ ਮਹਾਨ ਸ਼ਹੀਦਾਂ ਦੇ ਸ਼ਰੀਰਾਂ ਨੂੰ ਰੁਲਣ ਤੋਂ ਬਚਾ ਲਿਆ। ਇਸ ਅੰਗੀਠੇ ਵਾਲੀ ਥਾਂ ਉੱਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸੁਸ਼ੋਭਿਤ ਹੈ। ਹਰ ਸਾਲ ਇੱਥੇ ਪੋਹ 'ਚ ਭਾਰੀ ਸੰਗਤਾਂ ਦਾ ਇਕੱਠ ਹੁੰਦਾ ਹੈ ਅਤੇ ਸੰਗਤਾਂ ਉਹਨਾਂ ਸਾਹਿਬਜ਼ਾਦਿਆਂ, ਮਹਾਨ ਸਿੱਖਾਂ ਅਤੇ ਬੀਬੀ ਜੀ ਨੂੰ ਯਾਦ ਕਰਦੀਆਂ ਹਨ। ਬੀਬੀ ਹਰਸ਼ਰਨ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਕੋਟੀ-ਕੋਟੀ ਵਾਰ ਪ੍ਰਣਾਮ ਹੈ। ਦੂਸਰੇ ਪਾਸੇ ਗੱਲ ਕਰਦੇ ਹਾਂ ਅੱਜ ਦੇ ਦਿਹਾੜੇ 10 ਪੋਹ ਦੀ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ। ਜਦੋਂ 9 ਪੋਹ ਨੂੰ ਗੰਗੂ ਪਾਪੀ ਖਬਰ ਦੇ ਕੇ ਗ੍ਰਿਫਤਾਰ ਕਰਵਾ ਦਿੰਦਾ ਹੈ ਤੇ 9 ਪੋਹ ਦੀ ਰਾਤ ਮਾਤਾ ਜੀ ਤੇ ਸਾਹਿਬਜ਼ਾਦੇ ਕੋਤਵਾਲ ਵਿਖੇ ਰਾਤ ਗੁਜ਼ਾਰਦੇ ਹਨ। ਇਹ ਗੰਗੂ ਗੁਰੂ ਘਰ ਦਾ ਰਸੋਈਆ ਦੱਸਿਆ ਜਾਂਦਾ ਹੈ। ਇਹ ਨਹੀਂ ਸੀ ਕਿ ਗੰਗੂ ਜਾਣਦਾ ਨਹੀਂ ਸੀ, ਉਹ ਚਾਹੁੰਦਾ ਤੇ ਚਾਹੇ ਜਿੰਨੇ ਦਿਨ ਮਰਜ਼ੀ ਰੱਖ ਸਕਦਾ ਸੀ, ਪਰ ਮਾਇਆ ਨੇ ਮਨ ਬੇਈਮਾਨ ਕਰ ਦਿੱਤਾ। ਸ਼ਾਇਦ ਹੋਣਾ ਵੀ ਇਸੇ ਤਰ੍ਹਾਂ ਸੀ। ਜੇਕਰ ਇਹ ਨਾ ਹੁੰਦਾ ਤਾਂ ਸਾਡੇ ਵਿੱਚ ਅੱਜ ਅਣਖ ਕਿਵੇਂ ਕਾਇਮ ਹੁੰਦੀ? ਗੁਰਮੁਖ ਪਿਆਰਿਓ, ਇਹਨਾਂ ਨੂੰ ਇੱਥੇ ਕੋਈ ਭੋਜਨ ਨਹੀਂ ਮਿਲਿਆ ਕਿਸੇ ਵੱਲੋਂ ਅਤੇ ਨਾ ਹੀ ਕਿਸੇ ਵੱਲੋਂ ਵਸਤਰ ਵਗੈਰਾ ਦਿੱਤੇ ਗਏ। ਸਰਕਾਰ ਦੀਆਂ ਨਜ਼ਰਾਂ ਵਿੱਚ ਇਹ ਬਾਗੀ ਸਨ ਅਤੇ ਤਸੀਹੇ ਦੇ ਕੇ ਡੁਲਾਉਂਦੇ ਹਨ ਕਿ ਕਿਤੇ ਡੋਲ ਜਾਵਣ ਅਤੇ ਹਾਰ ਮੰਨ ਲੈਣ। ਅੱਜ 10 ਪੋਹ ਦਾ ਸਮਾਂ ਹੁੰਦਾ ਹੈ ਤੇ ਜਾਨੀ ਖਾਂ ਤੇ ਮਾਨੀ ਖਾਂ, ਜੋ ਇਸ ਕੋਤਵਾਲ ਦੇ ਮੁਖੀ ਸਨ, ਇਹ ਸਰਹੰਦ ਖਬਰ ਦਿੰਦੇ ਹਨ ਵਜ਼ੀਰ ਖਾਨ ਨੂੰ ਕਿ ਗੁਰੂ ਦੇ ਛੋਟੇ ਲਾਲ ਅਤੇ ਮਾਤਾ ਜੀ ਪਕੜੇ ਗਏ। ਜਿੱਥੇ ਵਜ਼ੀਰ ਖਾਂ ਮੁਗਲ ਫੌਜਾਂ ਗੁਰੂ ਜੀ ਨੂੰ ਇੰਨੇ ਲੰਮਾ ਸਮਾਂ ਘੇਰਾ ਪਾ ਕੇ ਵੀ ਨਾ ਫੜ ਸਕਣ ਕਾਰਨ ਦੁਖੀ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਬਾਰੇ, ਤਾਂ ਉਸ ਦੀ ਉਮੀਦ ਜਾਗੀ। ਉਸਨੇ ਸੋਚਿਆ ਕਿ ਹੁਣ ਗੁਰੂ ਜੀ ਨੂੰ ਮਾਂ ਅਤੇ ਪੁੱਤਰਾਂ ਦਾ ਮੋਹ ਮੇਰੇ ਕੋਲ ਖਿੱਚ ਕੇ ਲੈ ਆਵੇਗਾ, ਗੁਰੂ ਮੇਰੇ ਅੱਗੇ ਝੁਕਣ ਲਈ ਮਜਬੂਰ ਹੋ ਜਾਵੇਗਾ। 10 ਪੋਹ ਨੂੰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਗਿਆ। ਹੁਣ ਮੋਰਿੰਡੇ ਤੋਂ ਕਿਸ ਤਰ੍ਹਾਂ ਲੈ ਕੇ ਗਏ ਸਨ, ਇਸ ਬਾਰੇ ਵੀ ਵਿਦਵਾਨਾਂ ਦੇ ਵੱਖ-ਵੱਖ ਵਿਚਾਰ ਹਨ। ਜਦੋਂ ਸਰਹੰਦ ਮਾਤਾ ਜੀ ਅਤੇ ਸਾਹਿਬਜ਼ਾਦੇ ਪਹੁੰਚੇ ਤਾਂ ਵਜ਼ੀਰ ਖਾਂ ਦੇ ਹੁਕਮ ਨਾਲ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਮਾਤਾ ਜੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਅੱਜ ਪਹਿਲੀ ਰਾਤ ਗੁਜ਼ਾਰੀ। ਇਸ ਠੰਡੇ ਬੁਰਜ ਅੰਦਰ ਬਹੁਤ ਕੁਝ ਵਰਤਿਆ। ਇਸ ਦਾ ਜ਼ਿਕਰ ਅੱਗੇ 11-12 ਪੋਹ ਦੇ ਦਿਨਾਂ ਵਿੱਚ ਕਰਾਂਗੇ। ਹੁਣ ਤੀਸਰੇ ਪਾਸੇ ਗੁਰੂ ਪਾਤਸ਼ਾਹ ਜੀ ਦੀ ਬਾਤ ਕਰਦੇ ਹਾਂ। ਗੁਰੂ ਸਾਹਿਬ ਗੜ੍ਹੀ ਚੋਂ ਨਿਕਲੇ ਅਤੇ ਮਾਛੀਵਾੜੇ ਪਹੁੰਚੇ। ਫਿਰ ਇੱਥੋਂ ਦੇ ਭਾਈ ਪੰਜਾਬਾ ਤੇ ਭਾਈ ਗੁਲਾਬਾ ਆਪਣੇ ਘਰ ਲੈ ਗਏ। ਇਹ 9 ਪੋਹ ਦੀ ਬਾਤ ਹੈ। ਇਹ ਗੁਰੂ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਇਹ ਮਸੰਦ ਸਨ ਗੁਰੂ ਘਰ ਦੇ। ਸਰਕਾਰ ਵੱਲੋਂ ਹੁਕਮ ਜਾਰੀ ਸਨ ਕਿ ਕਿਸੇ ਨੇ ਵੀ ਪਨਾਹ ਨਹੀਂ ਦੇਣੀ। ਇਹਨਾਂ ਦੇ ਮਨ ਅੰਦਰ ਵੀ ਡਰ ਪੈਦਾ ਹੋਇਆ। ਇਹਨਾਂ ਨੇ ਗੁਰੂ ਸਾਹਿਬ ਅੱਗੇ ਥਾਲ ਭੇਟ ਕੀਤਾ, ਜਿਸ ਵਿੱਚ ਮਾਇਆ ਸੀ। ਉਸ ਦਾ ਭਾਵ ਸੀ ਕਿ ਗੁਰੂ ਸਾਹਿਬ ਹੁਣ ਇੱਥੋਂ ਚਲੇ ਜਾਣ, ਤਾਂ ਜੋ ਅਸੀਂ ਤੇ ਸਾਡਾ ਪਰਿਵਾਰ ਬਚ ਜਾਵੇ। ਇਹਨਾਂ ਲਈ ਹੀ ਗੁਰੂ ਨੇ ਸਭ ਕੁਝ ਵਾਰ ਦਿੱਤਾ ਅਤੇ ਇਹਨਾਂ ਦੇ ਮਨ ਵਿੱਚ ਆਪਣੀ ਮੌਤ ਦਾ ਡਰ ਬਣਿਆ ਹੈ। ਇਹ ਪ੍ਰੇਮ ਦੀਆਂ ਖੇਡਾਂ ਹਰੇਕ ਦੇ ਵੱਸ ਦੀਆਂ ਨਹੀਂ ਹੁੰਦੀਆਂ। ਪ੍ਰੇਮ ਦੀ ਖੇਡ ਵੇਖਣੀ ਹੈ ਤੇ ਗਨੀ ਖਾਂ ਤੇ ਨਬੀ ਖਾਂ ਜੀ ਪਾਸੋਂ ਵੇਖੋ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਫਰਜ਼ੰਦ ਆਖ ਦਿੱਤਾ। ਉੱਥੇ ਨਜ਼ਦੀਕ ਹੀ ਦੇ ਪ੍ਰੇਮ, ਜੋ ਗੁਰੂ ਸਾਹਿਬ ਨੂੰ ਅਕਸਰ ਸ੍ਰੀ ਅਨੰਦਪੁਰ ਸਾਹਿਬ ਮਿਲਦੇ ਰਹਿੰਦੇ ਸਨ, ਉਹ ਮੁਸਲਮਾਨ ਸਨ, ਜੋ ਚੰਗੀ ਨਸਲ ਦੇ ਘੋੜੇ ਦਿਆ ਕਰਦੇ ਸਨ। ਇਹ ਗੁਰੂ ਘਰ ਦੇ ਬਹੁਤ ਪ੍ਰੇਮੀ ਸਨ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਸਾਡੇ ਇਲਾਕੇ ਵਿੱਚ ਪੰਜਾਬੇ ਦੇ ਘਰ ਪਹੁੰਚੇ ਹਨ, ਤੇ ਇਹ ਦੋਵੇਂ ਭਰਾ ਬੇਨਤੀਆਂ ਕਰਕੇ ਆਪਣੇ ਘਰ ਲੈ ਜਾਂਦੇ ਹਨ। ਜੋ ਕੁਝ ਵੀ ਪਿੱਛੇ ਵਾਪਰਿਆ, ਇਹ ਭਰਾਵਾਂ ਨੂੰ ਸਭ ਕੁਝ ਪਤਾ ਸੀ। ਇਹਨਾਂ ਨੇ ਗੁਰੂ ਸਾਹਿਬ ਦੀ ਬਹੁਤ ਸੇਵਾ ਕੀਤੀ। ਇੱਥੇ ਹੀ ਇਤਿਹਾਸ ਦਾ ਜ਼ਿਕਰ ਹੈ ਕਿ ਇੱਕ ਬਿਰਧ ਮਾਤਾ ਜੀ ਸਨ, ਜਿਨ੍ਹਾਂ ਦਾ ਨਾਮ ਮਾਤਾ ਹਰਦੇਈ ਸੀ, ਜੋ ਗੁਰੂ ਸਾਹਿਬ ਨੂੰ ਅਥਾਹ ਪ੍ਰੇਮ ਕਰਦੀ ਸੀ ਤੇ ਹਰ ਵੇਲੇ ਚੇਤੇ ਕਰਦੇ ਰਹਿਣਾ ਕਿ ਹੇ ਸੱਚੇ ਪਾਤਸ਼ਾਹ ਜੀ, ਮੈਨੂੰ ਦਰਸ਼ਨ ਦੀਦਾਰੇ ਬਖਸ਼ੋ। ਇਹਨਾਂ ਨੇ ਗੁਰੂ ਸਾਹਿਬ ਲਈ ਪ੍ਰੇਮ ਨਾਲ ਇੱਕ ਖੱਦਰ ਦਾ ਚੋਗਾ ਬਣਾਇਆ ਹੋਇਆ ਸੀ ਤੇ ਮਨ ਦੀ ਇੱਛਾ ਸੀ ਕਿ ਇਹ ਗੁਰੂ ਸਾਹਿਬ ਪਹਿਨਣ। ਇਹਨਾਂ ਦੇ ਘਰ ਜਾ ਕੇ ਕਿਸੇ ਨੇ ਦੱਸਿਆ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਆਏ ਹਨ। ਮਾਤਾ ਜੀ ਨੂੰ ਪਤਾ ਲੱਗਿਆ, ਉਹਨਾਂ ਦੀ ਖੁਸ਼ੀ ਸੰਭਾਲੀ ਨਾ ਗਈ। ਉਹਨਾਂ ਨੇ ਪ੍ਰੇਮ ਨਾਲ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਅਤੇ ਚੋਗਾ ਭੇਟ ਕੀਤਾ ਅਤੇ ਉੱਥੇ ਹੀ ਉਹ ਮਾਤਾ ਹਰਦੇਈ ਜੀ ਆਪਣੇ ਪ੍ਰਾਣ ਵੀ ਤਿਆਗ ਦਿੰਦੇ ਹਨ। ਪ੍ਰੇਮ ਵਾਲਿਆਂ ਕੋਲ ਗੁਰੂ ਸਾਹਿਬ ਜੀ ਆਪ ਚੱਲ ਕੇ ਜਾਂਦੇ ਹਨ। ਇਤਿਹਾਸ ਵਿੱਚ ਬਹੁਤ ਥਾਵਾਂ ਤੇ ਇਹ ਜ਼ਿਕਰ ਮਿਲ ਜਾਂਦਾ ਹੈ। ਗੁਰੂ ਸਾਹਿਬ ਨੇ ਉਸ ਮਾਤਾ ਦੀ ਅੰਤਿਮ ਇੱਛਾ ਪੂਰੀ ਕੀਤੀ ਅਤੇ ਉਹਨਾਂ ਦਾ ਅੰਤਿਮ ਸਮਾਂ ਸੰਭਾਲਿਆ। ਗਨੀ ਖਾਂ ਅਤੇ ਨਬੀ ਖਾਂ ਜੀ ਕੋਲ ਰਹਿੰਦਿਆਂ ਅੱਜ 10 ਪੋਹ ਦਾ ਸਮਾਂ ਹੋ ਗਿਆ। ਇਹਨਾਂ ਭਰਾਵਾਂ ਨੇ ਗੁਰੂ ਸਾਹਿਬ ਜੀ ਨੂੰ ਇਸ ਇਲਾਕੇ ਤੋਂ ਸੁਰੱਖਿਅਤ ਬਾਹਰ ਕੱਢਣ ਦੀ ਜੁਗਤ ਬਣਾਈ। ਫਿਰ 11 ਪੋਹ ਦੀ ਪਿਛਲੀ ਰਾਤ ਤੋਂ ਕਿਵੇਂ ਉੱਚਦੇ ਪੀਰ ਬਣ ਕੇ ਅਗਾਂਹ ਦੇ ਸਫ਼ਰ ਲਈ ਗੁਰੂ ਜੀ ਜਾਂਦੇ ਹਨ, ਇਹ ਤੁਹਾਨੂੰ ਕੱਲ੍ਹ ਸਰਵਣ ਕਰਵਾਇਆ ਜਾਵੇਗਾ। ਗੁਰੂ ਦੀ ਮਹਿਮਾ ਅਗਾਧ ਬੋਧ ਹੈ, ਇਸ ਨੂੰ ਕੋਈ ਵੀ ਬਿਆਨ ਨਹੀਂ ਕਰ ਸਕਦਾ। ਗੁਰੂ ਜੀ ਬਖਸ਼ਣ ਯੋਗ ਨੇ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।